ਸਕਾਪ ਪ੍ਰਿੰਟਿੰਗ ਦੀ ਦੁਕਾਨ 'ਤੇ ਉਸ ਫਿਲੇ دہشت ਦਾ ਮਾਹੌਲ ਬਣ ਗਿਆ ਜਾਦਾ ਦਾਸ ਤੋਂ 12 ਨੌਜਵਾਨ ਲਾਲ ਬੱਤੀ ਅਤੇ ਕਾਲੀਆਂ ਫਿਲਮਾਂ ਲੱਗੀਆਂ ਗੱਡੀਆਂ ਦੇ ਵਿੱਚ ਸਵਾਰ ਹੋ ਕੇ ਦੁਕਾਨ ਦੇ ਅੰਦਰ ਦਾਖਲ ਹੋ ਗਏ ਘਟਨਾ ਸਾਰੇ ਸੀਸੀਟੀਵੀ ਕੈਮਰਾ ਦੇ ਵਿੱਚ ਕੈਦ ਹੋ ਗਈ ਇਸ ਨੂੰ ਇਸ ਸਬੰਧੀ ਮੀਡੀਆ ਨਾਲ ਗੱਲਬਾਤ ਕਰਦਿਆਂ ਸਿਵਲ ਲਾਈਨ ਦੇ ਪੁਲਿਸ ਅਧਿਕਾਰੀ ਨੇ ਸਾਰੇ ਮਾਮਲੇ ਦੀ ਜਾਣਕਾਰੀ ਦਿੱਤੀ ਕਿ ਘਟਨਾ ਮਾਕਿਆ ਹੋਇਆ ਉਹ ਦੱਸੋ ਮੇਰਾ ਨਾਮ ਚੰਨਨ ਸੱਬਰਵਾਲ ਹੈ ਹਾਂ ਤੇ ਮੇਰੀ ਦੁਕਾਨ ਰਾਣੀ ਕਾ ਬਾਗ ਚ ਹੈ ਸਾਈਂ ਪ੍ਰਿੰਟਿੰਗ ਦੇ ਨਾਮ ਤੋਂ ਤੇ ਇਹ 1 ਵਜੇ 5 6 ਵਜੇ ਮੈਨੂੰ ਫੋਨ ਆਇਆ ਬਰੋਂ ਕਿ ਆਪਣਾ ਕੇ ਮੁੰਡੇ ਦਾ ਬਰੋਂ ਫੋਨ ਆਇਆ ਕਿ ਇਦਾਂ ਤਾਂ ਕੋਈ ਮੁੰਡਾ ਹੈਗਾ ਉਸ ਨਾਲ ਮੇਰੀ ਗੱਲ ਕਰਾ ਮੈਂ ਕਿ ਮੈਂ ਕਿਉਂ ਗੱਲ ਕਰਾਵਾਂ ਨਾਲੇ ਮੇਰੇ ਨਾਲ ਕਿਹੜਾ ਹੈਗਾ ਉਹ ਜਿਹੜੀ ਗੱਲ ਹੈਗੀ ਤੂੰ ਆਪੇ ਉਹਦੇ ਨਾਲ ਕਰ ਲਾ ਮੈਂ ਮੈਨੂੰ ਕਿਉਂ ਫੋਨ ਕਰੰਨੇ ਆਇਆ ਫਿਰ ਥੋੜੀ ਜੀ ਉਹ ਬੈਸ ਪਾਸ ਹੀ ਬੈਸ ਹੀ ਤੇ ਕਹਿੰਦਾ ਕਿ ਕੋਈ ਨਹੀਂ ਮੈਨੂੰ ਪਤਾ ਤੂੰ ਕਿੱਥੇ ਹੁੰਨਾ ਮੈਂ ਕਰਦਾ ਨਾਲ ਹੀ 10 ਮਿੰਟ ਬਾਅਦ ਕਿਸੇ ਦਾ ਮੈਨੂੰ ਬਟਾਲਿਓ ਫੋਨ ਆ ਗਿਆ ਕੀ ਕਹਤੇਗਾ ਮੈਂ ਕਹਾ ਮੈਂ ਇੱਥੇ ਅੰਮ੍ਰਿਤਸਰ ਆਗਾ ਕਿਉਂਕਿ ਆਂ ਨਾ ਅੰਮ੍ਰਿਤਸਰ ਕਿੱਥੇ ਹੈਗਾ ਆਪਾਂ ਵੀ ਅੰਮ੍ਰਿਤਸਰ ਆ ਗਏ ਮੈਂ ਮਹਾਰਾਣੀ ਕਾ ਪਾ ਗਏਗਾ ਕਹਿੰਦੇ ਚੱਲ ਕੋਈ ਨਹੀਂ ਆਪਾਂ ਆਂਦੇ ਆ ਇੰਨੀ ਗੱਲ ਹੋਈ 10 15 ਮਿੰਟ ਬਾਅਦ ਫੋਨ ਆਇਆ ਕਿ ਹਾਂਜੀ ਕਿੱਥੇ ਹੈਗਾ ਮੈਂ ਕਹਾ ਮੈਂ ਮਹਾਰਾਣੀ ਕਾ ਪਾ ਗਾਂ ਕਹਿੰਦੇ ਆਪਾਂ ਵੀ ਮਹਾਰਾਣੀ ਕਾ ਪਾ ਖਲੋਤੇ ਆ ਤੂੰ ਕਿੱਥੇ ਹੈਗਾ ਮੈਂ ਆਪਣੀ ਦੁਕਾਨ ਤੇ ਹੈਗਾ ਆ ਫੇਰ ਕਹਿੰਦੇ ਦੁਕਾਨ ਕਿਹੜੀ ਆ ਮੈਂ ਇੱਕ ਦੁਕਾਨ ਤੇ ਟਟੋਗੜ 10 ਤੋਂ 12 ਜਣੇ ਆਏ ਤੇ ਮੈਂ ਕਾਊਂਟਰ ਜਿਹਨੂੰ ਲਾਲ ਬੱਤੀ ਵੀ ਲੱਗੀ ਹੋਈ ਸੀ ਤੇ ਆਏ ਵੀ ਫੋਰਚਨਰ ਦੇ ਵਿੱਚ ਜਿਹਨੂੰ ਪੁਲਿਸ ਵਾਲੀ ਲਾਲ ਬੱਤੀ ਲੱਗੀ ਹੋਈ ਸੀ ਨਾਲ ਸ਼ੀਸ਼ੇ ਸਾਰੇ ਕਾਲੇ ਹੀ ਉਹਦੇ ਦੋ ਗੱਡੀਆਂ 'ਚ ਆਏ ਹੋ ਜਿਹੜੇ ਬੰਦੇ ਉਹ ਤੁਹਾਨੂੰ ਜਾਣਦੇ ਸੀ ਜਿਹੜੇ ਮੁੱਖੇ ਜਿਹੜੇ ਆਏ 10 ਤੋਂ 12 ਬੰਦੇ ਇੱਕ ਜਣਾ ਵੀ ਨਹੀਂ ਜਾਣਦਾ ਇਹ ਉਹਨਾਂ ਨੂੰ ਮੇਰਾ ਨਾਂ ਵੀ ਨਹੀਂ ਪਤਾ ਸੀ ਸਭ ਤੋਂ ਪਹਿਲਾਂ ਉਹਨਾਂ ਦਾ ਕਾਊਂਟਰ ਤੇ ਆ ਕੇ ਖਲੋ ਕੇ ਪੁੱਛਣ ਪੋਛਦੇ ਆ ਕਿ ਹਾਂਜੀ ਚੰਦਨ ਕੌਣ ਆ ਮੈਂ ਕਿਹਾ ਮੈਂ ਹਾਂ ਚੰਦਨ ਤੇ ਆਗੇ ਕਹਿੰਦੇ ਕਿ ਡਾਕੂਮੈਂਟ ਸਾਈਡ ਤੇ ਆ ਗੱਲ ਕਰਨੀ ਮੈਂ ਹਾਂ ਜੀ ਦੱਸੋ ਜੋ ਮੈਂ ਸਾਈਡ ਤੇ ਗਿਆ ਉਹ ਕਹਿੰਦੇ ਕਿ ਬਾਹਰ ਆ ਮੈਂ ਕਿਹਾ ਬਾਹਰ ਕੀ ਗੱਲ ਕਰਨੀ ਜਿਹੜੀ ਕਰਨੀ ਇੱਥੇ ਬਹਿ ਕੇ ਕਰ ਲੋ ਗੱਲ ਕਹਿੰਦੇ ਨਹੀਂ ਆਪਾਂ ਬਟਾਲਿਓ ਆ ਗਏ ਆ ਤਾਂ ਤੂੰ ਬਾਹਰ ਨਹੀਂ ਆ ਸਕਦਾ ਮੈਂ ਗੱਲ ਦੱਸ ਕੀ ਗੱਲ ਹੈ ਕੀ ਆ ਇਦਾਂ ਦਾ ਫਿਰ ਓਨੀ ਦੇਰ ਨੂੰ ਪਾਪਾ ਆ ਗਏ ਅੰਦਰ ਤੇ ਜਦੋਂ ਪਾਪਾ ਆਏ ਅੰਦਰ ਤੇ ਪੁੱਛਦੇ ਇਹ ਕੌਣ ਹੈ ਗਿਆ ਤੇ ਮੈਂ ਕਿਹਾ ਮੇਰੇ ਫਾਦਰ ਸਾਹਿਬ ਨੇ ਤੇ ਉਸ ਤੋਂ ਬਾਅਦ ਇੱਕ ਮੁੰਡਾ ਹੈਗਾ ਹੀ ਉਹਦੇ ਡੱਬ ਨਾਲ ਵੀ ਲੱਗਾ ਹੋਇਆ ਹੈ ਆਪਣਾ ਵਿਸਟਲੀ ਲੱਗਾ ਹੋਇਆ ਸੀ ਡੱਬ ਨਾ ਲੱਗਾ ਹੋਇਆ ਸੀ ਵੈਪਨ ਲੱਗਾ ਹੋਇਆ ਸੀ ਥਿਆਰ ਲੱਗਾ ਸੀ ਤੇ ਉਹ ਕਹਿੰਦਾ ਕਿ ਤੈਨੂੰ ਤੇ ਤੇਰੇ ਪਿਓ ਨੂੰ ਇੱਥੇ ਗੋਲੀ ਮਾਰ ਕੇ ਆਪਾਂ ਚੱਲ ਜਾਾਂਗੇ ਸਾਡੇ ਕੋ ਸਾਰੇ ਇੰਤਜ਼ਾਮ ਹੈਗੇ ਐ ਇੰਨੀ ਗੱਲ ਹੋਈ ਤੇ ਪਾਪਾ ਗਏ ਬਾਹਰ ਕਿ ਪੁਲਸ ਵਾਲਿਆਂ ਨੂੰ ਫੋਨ ਲਾ ਲੈਣਾ ਸ਼ਟਰ ਸੌੜ ਦਿੰਦੇ ਨੇ ਇਹਨਾਂ ਨੂੰ ਅੰਦਰ ਹੀ ਡੱਕ ਲੈਣੇ ਆ ਉਹਨਾਂ ਦਿਨ ਨੂੰ ਪੁਲਸ ਵਾਲੇ ਆ ਜਾਣਗੇ ਜੋ ਉਹਨਾਂ ਨੂੰ ਪਤਾ ਲੱਗਾ ਕਿ ਹਾਂ ਵੀ ਆਪਾਂ ਬੂਹਾ ਬੰਦ ਕਰਨ ਲੱਗੇ ਆ ਤੇ ਨਾਲ ਹੀ ਸਾਰੇ ਭੱਜ ਗਏ ਜੋ ਭੱਜੇ ਉਸੇ ਟਾਈਮ ਪੀਰੀਅਡ 'ਚ ਇੱਕ ਬੰਦਾ ਕਾਬੂ ਆ ਗਿਆ ਤੇ ਉਹਨੂੰ ਇੱਕ ਤਰੀਕ ਦਾ ਉਧਰ ਸਿਵਲ ਲੈਂਡ ਦਿੱਤਾ ਆ ਸਭ ਕਿਦੇ ਨਾ ਕਹਿੰਦੇ ਸੀ ਵੀ ਗੱਲ ਕਰਨੀ ਉਹ ਕੋਣ ਮੁੰਡਾ ਹੈ ਕੋ ਤੁਹਾਡਾ ਕੋ ਵਾਕਬ ਹੈ ਉਹ ਜਿੰਨਾ ਕਹਿੰਦੇ ਸੀ ਗੱਲ ਕਰਾਂ ਨਹੀਂ ਮੇਰਾ ਦੋਸਤ ਹੈਗਾ ਉਹ ਜ਼ਰਾਵਰ ਉਹ ਵੀ ਬਟਾਲੇ ਦਾ ਹੈਗਾ ਆ ਓਕੇ ਹੂੰ ਤੇ ਕਿਦੋਂ ਤੁਹਾਡੇ ਨਾਲ ਕਿਦੋਂ ਗੱਲਬਾਤ ਕਰਾਂ ਕੋਈ ਸੱਚਾ ਤਾਂ ਨਹੀਂ ਹੋਈ ਤੁਹਾਨੂੰ ਮਾਰਨ ਦੀ ਕੋਸ਼ਿਸ਼ ਨਹੀਂ ਨਹੀਂ ਹੋਈ ਆ ਵੇਖੋ ਨਿਸ਼ਾਨ ਪਿਆ ਆ ਆਂਦੇ ਆ ਉਹ ਨਹੀਂ ਜੇ ਫਾਦਰ ਸਾਹਿਬ ਤੁਹਾਡੇ ਨਾਲ ਤੇ ਤੁਹਾਡਾ ਕੋਈ ਨੁਕਸਾਨ ਕਰ ਸਕਦਾ ਤੇ ਉਹ ਤੇ ਹੈਗਾ ਹੀ ਵੈਪਨ 10 12 ਜਾਣੇ ਆ ਵੈਪਨ ਨਾਲ ਆ ਕੇ ਆਏ ਆ ਜੀ ਪਾਸ ਦੇ ਕਿੰਨੇ ਜਣੇ ਸੀ ਭਾਜੀ ਜਿਸ ਟਾਈਮ ਉਹ ਬੰਦੇ ਆਏ ਕਿੰਨੇ ਕਬ ਦਾ ਸਮਾਂ ਸੀ ਭਾਜੀ ਮੈਂ ਸੀ ਇੱਕ ਨਾਲੇ ਦੋ ਦੁਕਾਨ ਦੇ ਮੁੰਡੇ ਹੀ ਬਸ ਹੁਣ ਮੰਗ ਕੀ ਕਰਦੇ ਹੋ ਮੰਗ ਇਹੀ ਕਰਦੇ ਕਿ ਜਿਹੜੀ ਕਾਨੂੰਨੀ ਕਾਰਵਾਈ ਕਰਣ ਹੋ ਤੇ ਤੁਹਾਡੀ ਦੁਸ਼ਮਣੀ ਹੀ ਤੁਹਾਡੇ ਨਾਲ ਕਾਹਦੀ ਦੁਸ਼ਮਣੀ ਜਿਹੜਾ ਤੁਹਾਡੇ ਕੋਲ ਆਇਓ ਮੇਰੇ ਨਾਲ ਤੇ ਕੋਈ ਵੀ ਨਹੀਂ ਹੈਗੀ ਤੁਸੀਂ ਤੁਹਾਡੇ ਕੋਲ ਕਿਉਂ ਆਏ ਇਹਨਾਂ ਨੂੰ ਭੇਜਿਆ ਕਿਨੇ ਫਿਰ ਕਿਵੇਂ ਆਏ ਤੁਹਾਡੇ ਕੋਲ ਕੈਨੇਡਾ ਤੋਂ ਹੈਗਾ ਇੱਕ ਮੁੰਡਾ ਪਾਹੂਲ ਨਾਮ ਹੈਗਾ ਪਰਮਿੰਦਰ ਸਿੰਘ ਕਰਕੇ ਹੈਗਾ ਨਾਮ ਉਹਨੂੰ ਸਾਰੇ ਪਾਹੂਲ ਕਹਿੰਦੇ ਆ ਤੇ ਉਹਨੂੰ ਹੈਗਾ ਕਿ ਜਿਹੜਾ ਜਿਸ ਮੁੰਡੇ ਨਾਲ ਉਹਦਾ ਲੈਣ ਦੇਣ ਹੈਗਾ ਜੋ ਉਹ ਕਹਿੰਦਾ ਆ ਬਾਕੀ ਮੈਨੂੰ ਪਤਾ ਨਹੀਂ ਇਸ ਚੀਜ਼ ਬਾਰੇ ਲੈਣ ਦੇਣ ਹੈਗਾ ਵੀ ਕਿ ਨਹੀਂ ਹੈਗਾ ਤੇ ਉਹ ਕਹਿੰਦਾ ਕਿ ਉਹ ਤੇਰੇ ਨਾਲ ਹੀ ਹੁੰਦਾ ਆ ਤੇ ਤੂੰ ਮੇਰੀ ਉਹ ਨਾਲ ਗੱਲ ਕਰਾ ਜਿਸ ਬੰਦੇ ਦਾ ਫੋਨ ਆਇਆ ਤੁਹਾਨੂੰ ਉਹ ਤੁਹਾਡਾ ਵਾਕਫ ਸੀ ਨੰਬਰ ਸੇਵ ਸੀ ਤੁਹਾਡੇ ਕੋਲ ਦਾ ਜੀ ਮੇਰੇ ਕੋਲ ਤੇ ਨੰਬਰ ਸੇਵ ਨਹੀਂ ਸੀ ਆ ਮੈਂ ਵਿਖਾ ਵੀ ਸਤਾ ਉਹਦਾ ਨੰਬਰ ਵੀ ਨਹੀਂ ਸੇਵ ਹੀ ਮੇਰੇ ਕੋ ਅਨਨੋ ਨੰਬਰ ਕਰਕੇ ਹੈਗਾ ਉਹਦਾ ਬਾਹਰ ਬਾਹਰ ਕੈਨੇਡਾ ਦਾ ਨੰਬਰ ਹੈਗਾ ਕਿਸੇ ਬੰਦੇ ਨੂੰ ਕਰਾਇਆ ਉਸ ਤੋਂ ਬਾਅਦ ਵੀ ਇਹਨਾਂ ਦਾ ਕੌਣ ਆਲਾ ਆ ਸਵੇਰੇ ਆ ਤੁਹਾਡੇ ਸਾਹਮਣੇ ਆ ਆਪਾਂ 10 ਵੇ ਦਾ 10 ਵੇ ਦਾ ਅਰੈਸਟ ਕਰਾਤਾ ਹੋਇਆ ਆ ਤੇ ਸਵੇਰੇ 5:52 ਤੱਕ ਫੋਨ ਆਉਂਦੇ ਰਹੇ ਆ ਠੀਕ ਹੈ ਤੇ ਫੋਨ ਕਰਦੇ ਮੈਂ ਚੁੱਕੇ ਨਹੀਂ ਫੋਨ ਮੈਂ ਜਿਹੜਾ ਖਤਰਾ ਹੈ ਜੀ ਕੋ ਖਤਰਾ ਤਾਂ ਖਤਰਾ ਹੈਗਾ ਹੀ ਆ ਮੈਂ ਸਵੇਰੇ ਉਹਨੇ ਮੈਸੇਜ ਪਾਇਆ ਕਿ ਆ ਤੂੰ ਚੰਗਾ ਨਹੀਂ ਕੀਤਾ ਇਹ ਦੇਖੋ ਆ ਆ ਗੱਲ ਚੰਗੀ ਨਹੀਂ ਕੀਤੀ ਮੈਸੇਜ ਕੀਤਾ ਤੇ ਮੈਂ ਇਹਨੂੰ ਬੇਟੇ ਨੂੰ ਕਹਿੰਦਾ ਸੀ ਕਿ ਤੂੰ ਫੋਨ ਕੋਈ ਨਹੀਂ ਚੁੱਕਣਾ ਹੁਣ ਜਗ੍ਹਾ ਤੇ ਕੀ ਗੱਲਬਾਤ ਹੋਈ ਮੇਰਾ ਨਾਮ ਸੁਦੀਪ ਸੱਬਰਵਾਲ ਆ ਜੀ ਮੇਰੀ ਰਾਨੀਕਾ ਬਾਗ ਸਾਈਨ ਪ੍ਰਿੰਟਿੰਗ ਨਾਮ ਦੀ ਸ਼ਾਪ ਹੈ ਅਹੀ ਇੱਕ ਦੁਕਾਨਦਾਰ ਬੰਦੇ ਆ ਤੇ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਹੋਣਾ ਸ਼ਰੇ ਆਮ ਗੁੰਡਾਗਰਦੀ 10 ਤੋਂ 12 ਜਾਣੇ ਇੱਕ ਵੱਖਰੇ ਸ਼ਹਿਰ ਤੋਂ ਬਟਾਲੇ ਤੋਂ ਆ ਰਹੇ ਨੇ ਜਿਹੜੇ ਸਾਨੂੰ ਜਾਣਦੇ ਵੀ ਨਹੀਂ ਉਹਨਾਂ ਨੂੰ ਪਤਾ ਵੀ ਨਹੀਂ ਅਸੀਂ ਕੌਣ ਆ ਜਾਂ ਸਾਨੂੰ ਨਹੀਂ ਪਤਾ ਉਹ ਕੌਣ ਨੇ ਆ ਕੇ ਇਸ ਤਰ੍ਹਾਂ ਗੁੰਡਾਗਰਦੀ ਦਾ ਨਾਚ ਕਰਦੇ ਨੇ ਮੈਨੂੰ ਸਮਝ ਨਹੀਂ ਲੱਗੀ ਕੀ ਕਰਾਂਗੇ ਅਸੀਂ ਕੀ ਸਮਝਦੇ ਪੋਸ਼ ਇਲਾਕਾ ਹੋਇਆ ਐਡਾ ਹਾਂ ਫੇਰ ਫੇਰ ਦੇਖੋ ਸਾਡੇ ਤੋਂ ਥੋੜੀ ਜੀ ਦੂਰ ਮੋੜ ਤੇ ਡਿਪਟੀ ਸੀਐਮ ਐਕਸ ਡਿਪਟੀ ਸੀਐਮ ਸੋਨੀ ਸਾਹਿਬ ਦੀ ਕੋਠੀ ਆ 100 ਮੀਟਰ ਤੇ ਚੌਂਕੀ ਆ ਫਿਰ ਮੰਦਰ ਹੈਗਾ ਉੱਥੇ ਪੁਲਿਸ ਦਾ ਨਾਕਾ ਹਰ ਵੇਲੇ ਲਗਾ ਰੰਦਾ ਵਾ ਤੇ ਅਗਲੇ ਲਾਲ ਬੱਤੀ ਲਾ ਕੇ ਸ਼ਰਿਆਮ ਗੱਡੀ ਚ ਆਏ ਨੇ ਕਾਲੀਆਂ ਫਿਲਮਾਂ ਕੀਤੀਆਂ ਹੋਈਆਂ ਜੈਟ ਬਲੈਕ ਫਿਲਮਾਂ ਆ ਕੇ ਗੁੰਡਾਗਰਦੀ ਕਰਕੇ ਚੱਲ ਗਏ ਕੋਈ ਸਰਕਾਰੀ ਗੱਡੀ ਸੀ ਉਹ ਇਹਦੇ ਇਹ ਤੇ ਪੁਲਿਸ ਤਫਤੀਸ਼ ਕਰੇਗੀ ਕੀ ਸਰਕਾਰੀ ਗੱਡੀ ਸੀ ਕੀ ਜੀ ਫੋਰਚੂਨਰ ਗੱਡੀ ਸੀ ਅੰਦਰ ਵੀਵੀਆਈਪੀ ਲਾਲ ਰੈੱਡ ਲਾਈਟ ਬੱਤੀ ਰੈੱਡ ਬਲੂ ਬੱਤੀ ਲੱਗੀ ਹੋਈ ਸੀ ਜਗਾ ਕੇ ਆਏ ਨੇ ਪੂਰਾ ਡਰਾੰਤ ਮਕਾਨ ਵਾਸਤੇ ਕਿ ਅਸੀਂ ਸ਼ਰਿਆ ਮਾਰੇ ਲੱਗਦਾ ਨਹੀਂ ਕਿ ਮੁੰਡੇ ਨੂੰ ਤੁਸੀਂ ਨਾ ਬਚਾਉਣ ਦੀ ਕੋਸ਼ਿਸ਼ ਕਰਦੇ ਤਾਂ ਕੋਈ ਬਿਲਕੁਲ ਜੇ ਮੈਂ ਨਾ ਹੁੰਦਾ ਦੁਕਾਨ ਤੇ ਤੇ ਮੈਨੂੰ ਨਹੀਂ ਪਤਾ ਮੈਨੂੰ ਨਹੀਂ ਸਮਝ ਉਹਨਾਂ ਨੇ ਵੱਤ ਤੋਂ ਵੱਧ ਜੋ ਨੁਕਸਾਨ ਕਰ ਸਕਦੇ ਹੀ ਉਹਨਾਂ ਨੇ ਕਰ ਜਣਾ ਸਾਡਾ ਇੱਕੋ ਇੱਕ ਬੱਚਾ ਵਾ ਜੇ ਕੱਲ ਨੂੰ ਉਹ ਨੁਕਸਾਨ ਉਹ ਕਰ ਜਾਂਦੇ ਤੇ ਅਸੀਂ ਕੀ ਕਰਦੇ ਆਏ ਉਹ ਨੁਕਸਾਨ ਕਰਨ ਦੀ ਨੀਅਤ ਨਾਲ ਸੀ ਦੁਕਾਨ ਤੇ ਸਿਰਫ ਇੱਕ ਮੇਰਾ ਬੇਟਾ ਸੀ ਤੇ ਇੱਕ ਦੋ ਸਟਾਫ ਦੇ ਲੜਕੇ ਹੋਰ ਸੀ ਹੁਣ ਦਿਨ ਵੇਲੇ ਲੜਕੀਆਂ ਸਾਡੀ ਦੁਕਾਨ ਤੇ ਹੁੰਦੀਆਂ ਆਵੇਂ ਕਿਸੇ ਵੇਲੇ ਹੁਣ ਕਿਸੇ ਵੇਲੇ ਵੀ ਅੱਗੇ ਤੇ ਉਹ ਜਾਣਦੇ ਨਹੀਂ ਸੀ ਸਾਨੂੰ ਤੇ ਇੰਨੀ ਹਰਕਤ ਉਹਨਾਂ ਨੇ ਕਰਤੀ ਹੁਣ ਤੇ ਦੁਸ਼ਮਣੀ ਪੈ ਗਈ ਉਹਨਾਂ ਨਾਲ ਅਸੀਂ ਬਹੁਤ ਜ਼ਿਆਦਾ ਅਸੀਂ ਡਰ ਗਏ ਸੀ ਦੇਖੋ ਨਾ 10 ਤੋਂ 12 ਜਾਣੇ ਆ ਗਏ ਸਾਡੇ ਅਸੀਂ ਤੇ ਬਿਲਕੁਲ ਨਹੀਂ ਹੱਥੇ ਗਏ ਸੀ ਸਾਨੂੰ ਪਤਾ ਹੀ ਨਹੀਂ ਅਸੀਂ ਕੀ ਕਰਨਾ ਸਮਝ ਨਹੀਂ ਲੱਗੀ ਉਸ ਟਾਈਮ ਮੰਗ ਉਹਨਾਂ ਦੇ ਕਾਨੂੰਨੀ ਕਾਰਵਾਈ ਸਖਤੋ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਬਿਲਕੁਲ ਹੋਣ ਹੈ ਇੱਕ ਜਾਣੇ ਕੋ ਤੇ ਹੈਗਾ ਸੀ ਬਾਕੀਆਂ ਕੋ ਵੀ ਹੋਣਗੇ ਜਿਹੜੇ ਇੰਨੀ ਹਿੰਮਤ ਕਰ ਰਹੇ ਨੇ ਇੰਨੀ ਦੂਰੋਂ ਆ ਗਏ ਬਟਾਲੇਉ ਇੱਥੇ ਮਾਰਨ ਕੁੱਟਣ ਵਾਸਤੇ ਆ ਗਏ ਉਸ ਤਰ੍ਹਾਂ ਤਿਆਰੀ ਨਾਲ ਆਏ ਹੋਣਗੇ ਇਸ ਤਰ੍ਹਾਂ ਥੋੜਾ ਆਏ ਹੋਣਗੇ ਕਾਰਨ ਕਿਸੇ ਕੇ ਸਿੱਧਾ ਘਟੇ ਕੋ ਆ ਕੇ ਤੁਹਾਡੇ ਉੱਤੇ ਅਟੈਕ ਕੀਤਾ ਕੀ ਕਾਰਨ ਕਾਰਨ ਸਾਡੇ ਨਾਲ ਕੋਈ ਉਹਦਾ ਲੈਣ ਦੀ ਨਹੀਂ ਸੀ ਉਹਨਾਂ ਦੇ ਕਹਿੰਦੇ ਮੁਤਾਬਕ ਹੀ ਕੋਈ ਇੱਕ ਮੁੰਡਾ ਕੈਨੇਡਾ ਹੈਗਾ ਵਾ ਪਾਹਲਪ੍ਰੀਤ ਸਿੰਘ ਤੇ ਪਰਮਿੰਦਰ ਸਿੰਘ ਮੈਨੂੰ ਉਹਦਾ ਨਾਮ ਮੈਂ ਜਾਣਦਾ ਵੀ ਨਹੀਂ ਉਹਨੂੰ ਸਾਨੂੰ ਪਤਾ ਵੀ ਨਹੀਂ ਆ ਉਹਨੇ ਸਿਰਫ ਬੇਟੇ ਨੂੰ ਕਾਲ ਕਰਦਾ ਪੈਗੀ ਉਹ ਬਟਾਲੇ ਦਾ ਹੀ ਕੋਈ ਮੁੰਡਾ ਵਾ ਜ਼ੋਰਾਵਰ ਸਿੰਘ ਉਹਦੇ ਨਾਲ ਗੱਲ ਕਰਾ بس ਇਸ ਗੱਲ ਤੋਂ ਉਹ ਕਹਿੰਦਾ ਮੇਰੇ ਕੋਲ ਥੋੜਾ ਬੈਠਾ ਰਹਿੰਦਾ ਜਿਹੜੀ ਮੈਂ ਗੱਲ ਕਰਾਵਾ ਉਹ ਬਸ ਇਹਦਾ ਦੋਸਤ ਹੈਗਾ ਵੈ ਇਹਦਾ ਪਿਆਰ ਆ ਉਹਦੇ ਨਾਲ ਇਸ ਕਰਕੇ ਕਿ ਇਹਨਾਂ ਦਾ ਆਪਸ ਵਿੱਚ ਇੰਨਾ ਪਿਆਰ ਕਿਉਂ ਆ ਅਸੀਂ ਉਹਨੂੰ ਤੇ ਕੁਝ ਕਹਿ ਨਹੀਂ ਸਕਦੇ ਬਟਾਲੇ ਦੇ ਸ਼ਹਿਰ ਦੇ ਵਿੱਚ ਉਹ ਵੀ ਬਟਾਲੇ ਦਾ ਉਹ ਵੀ ਬਟਾਲੇ ਦੇ ਸਾਰੇ ਅਸੀਂ ਇਹਨੂੰ ਨੱਪੀਏ ਥੋੜਾ ਇਹਨੂੰ ਥ੍ਰੈਟ ਕਰੀਏ ਕਿ ਉਹ ਸਿਰਫ ਦੋਸਤ ਹੁੰਦਾ ਖਮਿਆਜਾ ਹਾਂ ਦੋਸਤੀ ਦਾ ਖਮਿਆਜਾ ਘੁੱਟਣਾ ਪਿਆ ਇਹ ਬਹੁਤ ਜ਼ਿਆਦਾ ਵੀ ਹੋ ਸਕਦਾ ਸੀ ਅਜੇ ਪ੍ਰਮਾਤਮਾ ਨੇ ਵਾਹਿਗੁਰੂ ਨੇ ਸਾਨੂੰ ਬਚਾ ਲਿਆ ਜਿਵੇਂ ਕੈਨੇਡਾ ਤੋਂ ਇਥੇ ਬੰਦੇ ਭੇਜੇ ਆ ਉਹਨੇ ਤੇ ਇਹਨਾਂ ਨੂੰ ਤੁਹਾਨੂੰ ਜਾਣਦੇ ਵੀ ਨਹੀਂ ਸੀ ਕਿ ਇਹ ਪੈਸੇ ਪੁਸੇ ਦਾ ਵੀ ਬਿਲਕੁਲ ਪੈਸੇ ਦਾ ਹੋਏਗਾ ਜੀ ਕਿਉਂ ਨਹੀਂ ਹੋਏਗਾ ਕੈਨੇਡਾ ਬੈਠ ਕੇ ਕਿੰਨਾ ਕੁਝ ਹੋ ਰਿਹਾ ਹੈ ਕੈਨੇਡਾ ਬੈਠ ਕੇ ਲੋਕੀ ਕਈ ਕਰੀ ਜਾਂਦੇ ਗੇਮਾ ਕਮਾਈ ਜਾ ਰਹੇ ਕਾਂਡ ਕਰਾਂ ਪਹਿਲੇ ਕੋਲ ਵਗੈਰਾ ਤਾਂ ਨਹੀਂ ਕੋਈ ਆਈ ਜਿਸ ਨੂੰ ਕੋਈ ਜਿੰਨਾ ਲੋਕੀ ਅਜੇ ਤੱਕ ਨਹੀਂ ਨਹੀਂ ਥ੍ਰੈਟ ਕਾਲ ਤੇ ਉਹਨੇ ਕੀਤੀ ਕੀਤੀ ਸੀ ਜਦੋਂ ਪਹਿਲੇ ਦੁਪਹਿਰੇ ਕੀਤੀ ਆ ਕਿ ਜੇ ਤੂੰ ਨਹੀਂ ਗੱਲ ਕਰਾਏਂਗਾ ਮੈਸੇਜ ਹੈਗੇ ਨੇ ਬਾਕਾਇਦਾ ਇਹ ਗਾਲਾਂ ਕੱਢੀਆਂ ਮੈਂ ਤੇਰਾ ਦਾਦਾ ਵੀ ਗੱਲ ਕਰਾਏਗਾ ਤੇਰੇ ਸਾਰੇ ਖਾਨਦਾਨ ਗੱਲ ਕਰਾਏਗਾ ਉਹਦੇ ਨਾਲ ਤੂੰ ਕਿਵੇਂ ਨਹੀਂ ਗੱਲ ਕਰਾਏਗਾ ਸਾਨੂੰ ਜਾਚ ਹੈਗੀ ਆ ਬਿਲਕੁਲ ਥ੍ਰੈਟ ਕਾਲ ਕੀਤੀਆਂ ਕਿਦੋਂ ਤੁਸੀਂ ਪੁਲਿਸ ਕਾਰਵਾਈ ਕਈ ਉਹ ਤੋਂ ਬਾਅਦ ਵੀ ਆ ਹਾਂ ਜਦੋਂ ਅਸੀਂ ਉਸ ਦਿਨ ਇੱਕ ਤਰੀਕ ਰਾਤ ਨੂੰ ਅਸੀਂ ਉਹਨੂੰ 10 ਵਜੇ ਇਹੀ ਥਾਣੇ ਫੜਾ ਵੀ ਆਏ ਆ ਪੁਲਿਸ ਕੋ ਉਹਨੂੰ ਅਰੈਸਟ ਕਰਵਾਏ ਆ ਇੱਕ ਬੰਦਾ ਫੜਿਆ ਗਿਆ ਇੱਕ ਬੰਦਾ ਸਾਡੇ ਕਾਬੂ ਇੱਕ ਬੰਦਾ ਆਇਆ ਨਾ ਬਾਕੀ ਤੇ ਭੱਜ ਗਏ ਅਸੀਂ ਕੋਈ ਹੈ ਨਹੀਂ ਸੀ ਸਾਨੂੰ ਤਾਂ ਪਤਾ ਹੀ ਨਹੀਂ ਸੀ ਨੇ ਤੇ ਅਸੀਂ ਵੀ ਪੂਰਾ ਇੰਤਜ਼ਾਮ ਰੱਖਦੇ ਬੰਦੇ ਰੱਖਦੇ ਆ ਆਪਣੇ ਇੱਥੇ ਬੁਲਾਉਂਦੇ ਲੇਕਿਨ ਕੋਈ ਹੈ ਹੀ ਨਹੀਂ ਸੀ ਇੱਥੇ ਸਾਨੂੰ ਪਤਾ ਹੀ ਨਹੀਂ ਸੀ ਮੰਗ ਉਹਨਾਂ ਤੇ ਬਿਲਕੁਲ ਸਖਤ ਤੋਂ ਸਖਤ ਸਾਰਿਆਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਗੱਡੀਆਂ ਜਿਹੜੀਆਂ ਉਹ ਲਾਲ ਬੱਤੀ ਕਿਵੇਂ ਲਾ ਕੇ ਕਿਹਦੀ ਸ਼ੈ ਵਿੱਚ ਲਾ ਕੇ ਘੁੰਮਦੇ ਪੇਰ ਆ ਉਹ ਵੀ ਪਤਾ ਕਰਨਾ ਚਾਹੀਦਾ ਜਿਹੜਾ ਇੱਕ ਰਾਣੀ ਕਬਾਗ ਸਾਈਂ ਪ੍ਰਿੰਟਿੰਗ ਵਾਲੇ ਗਏ ਆ ਉਹਨਾਂ ਦੀ ਦੁਕਾਨ ਦੇ ਉੱਤੇ ਕੁਝ ਬੰਦਿਆਂ ਦੇ ਵੱਲੋਂ ਹਮਲਾ ਕੀਤਾ ਗਿਆ ਸੀ ਕੀ ਮੈਟਰ ਹੈ ਇਹਦੇ ਵਿੱਚ ਕੋਈ ਉਹਨਾਂ ਦਾ ਨਿੱਜੀ ਮਾਮਲਾ ਸੀਗਾ ਤੇ 7-8 ਬੰਦੇ ਦੁਕਾਨ ਦੇ ਅੰਦਰ ਵੜਦੇ ਆ ਤੇ ਉਹਨਾਂ ਦੇ ਕੋਈ ਆਪਸੀ ਕੋਈ ਕਸ਼ਮਕਸ਼ ਕੋਈ ਵੈਸਾ ਵਸਾਈ ਮੂਹ ਬਲਾਰਾ ਹੁੰਦਾ ਆ ਉਈ ਲੜਾਈ ਝਗੜਾ ਨਹੀਂ ਹੋਇਆ ਮੌਕੇ ਤੇ ਵੀਡੀਓ ਚ ਦਿਖਦਾ ਹੈ ਤੋਂ ਸੰਬੰਧੀ ਜਿਹੜੀ ਬਣਦੀ ਕਾਰਵਾਈ ਅਸੀਂ ਕਰ ਦਿੱਤੀ ਹੈ ਉਹਦੇ ਅਸੀਂ ਬੰਦੇ ਵੀ ਰਾਉਂਡ ਅਪ ਕੀਤੇ ਆ ਤੇ ਅਗਲੇਰੀ ਕਾਰਵਾਈ ਜਾਰੀ ਹੈ ਸਾਡੀ ਪਰ ਜਿਹੜੇ ਇੱਕ ਗੱਡੀ ਲੈ ਕੇ ਆਏ ਉਹ ਲਾਲ ਬੱਤੀ ਲੱਗੀ ਹੋਈ ਸੀ ਬਲੈਕ ਫਿਲਮ ਲੱਗੀ ਹੋਈ ਉਹ ਕਹਿੰਦੇ ਕਿ ਇਹ ਮੋਦੇਦਾਰ ਦੀ ਜਿਵੇਂ ਗੱਡੀ ਹੋਵੇ ਉਹ ਲੈ ਕੇ ਆਏ ਉਹਦੇ ਨਾਲ ਵੀ ਉਹਨਾਂ ਨੇ ਉਹ ਵੀ ਅਸੀਂ ਸਾਰੀ ਤਸਦੀਕ ਕਰ ਰਹੇ ਆ ਕਿ ਉਹ ਗੱਡੀ ਕਿਹਦੀ ਆ ਜੋ ਵੀ ਉਹਦੇ ਚ ਇਲੀਗਲ ਜਾਂ ਜਿਹੜੇ ਆਊਟ ਆਫ ਲਾ ਜਿਹੜੀਆਂ ਚੀਜ਼ਾਂ ਲੱਗੀਆਂ ਨੇ ਉਹ ਅਸੀਂ ਵੈਰੀਫਾਈ ਕਰਕੇ ਤੁਹਾਨੂੰ ਰਿਪੋਰਟ ਕਰਾਂਗੇ ਸਾਰੀ ਉਹਦੇ ਬਾਰੇ ਕਿੰਨੀਆਂ ਗੱਡੀਆਂ ਆਈਆਂ ਉਹ ਜੀ ਅਸੀਂ ਸਾਰੀ ਵੈਰੀਫਾਈ ਕਰ ਰਹੇ ਆ ਸਾਨੂੰ ਇੱਕ ਤੋਂ ਦੋ ਗੱਡੀਆਂ ਦਿਖੀਆਂ ਨੇ ਤੇ ਹੋਰ ਵੀ ਜੇ ਕੋਈ ਹੋਏਗੀ ਤੇ ਉਹਦੇ ਸਬੰਧ 'ਚ ਅਸੀਂ ਅੱਗੇ ਤਫ਼ਤੀਸ਼ ਚ ਲਿਆਵਾਂਗੇ ਸਰ ਉਹਨਾਂ ਦਾ ਕਹਿਣਾ ਕਿ ਇੱਕ ਬਾਹਰੋਂ ਕਾਲ ਆਈ ਹੈ ਉਸ ਤੋਂ ਬਾਅਦ ਇੱਕ ਟ੍ਰੈਕਟ ਐਟੈਕ ਕਾਲ ਆਈ ਸੀ ਉਸ ਤੋਂ ਬਾਅਦ ਬੱਦੇ ਆਏ ਨਹੀਂ ਐਦਾਂ ਦਾ ਕੋਈ ਮੰਨਣਾ ਹੈ ਉਹ ਚਲੋ ਉਹਨਾਂ ਦਾ ਵਰਜਨ ਵੀ ਅਸੀਂ ਲੈ ਰਹੇ ਆ ਤੇ ਪਹਿਲਾਂ ਤਾਂ ਉਹਨਾਂ ਨੇ ਸੀ ਦੱਸਿਆ ਸਾਨੂੰ ਤੇ ਜਿਹੜੀ ਵੀ ਗੱਲ ਅਗਲੀ ਦੱਸਣਗੇ ਸਾਨੂੰ ਤੇ ਕਲੈਰੀਫਾਈ ਕਰਨਗੇ ਤੇ ਉਹਦੇ ਮੁਤਾਬਕ ਅਸੀਂ ਬਣਦੀ ਕਾਰਵਾਈ ਕਰਾਂਗੇ ਬਿਊਰੋ ਰਿਪੋਰਟ ਲੁਧਿਆਣਾ ਲਾਇਆ